ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜਿਵੇਂ ਕਿ ਇੰਡੀਆ ਦੀ ਤੇ ਪਾਕਿਸਤਾਨ ਦੀ ਲੜਾਈ ਕਈ ਦਿਨ ਤੋਂ ਲੱਗ ਰਹੀ ਆ, ਜਿਹੜਾ ਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ ਬਦਲਾ ਲਿਆ। ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਛੱਬੀ ਪੰਜਾਬੀ ਬੇਕਸੂਰ ਮਾਰੇ ਗਏ ਆ, ਇਹ ਪਾਕਿਸਤਾਨ ਜਿਹੜਾ ਨਿਹੱਥੇ ਲੋਕਾਂ ਤੇ ਵਾਰ ਕਰਦਾ, ਤਾਂ ਇਹਨੂੰ ਅੰਜਾਮ ਪਹੁੰਚਾ ਦਿੱਤਾ ਸੀ ਸਾਡੇ ਆਰਮੀ ਦੇ ਨੌਜਵਾਨਾਂ ਨੇ। ਜਿਹੜੇ ਅੱਤਵਾਦੀਆਂ ਦੇ ਅੱਡੇ ਸੀ, ਨੌ ਅੱਤਵਾਦੀਆਂ ਦੇ ਅੱਡੇ ਜਿਹੜੇ ਪਾਕਿਸਤਾਨ ਦੇ ਵਿੱਚ ਸੀ, ਉਹ ਤਬਾਹ ਕੀਤੇ ਆ। ਤੇ ਹੁਣ ਤੁਹਾਨੂੰ ਰਾਤ ਦੇ ਚੈਨਲ ਦੀਆਂ, ਜਿਵੇਂ ਕਿ ਪੰਜ ਵਜੇ ਜਿਹੜਾ ਸੀਜ਼ ਫਾਇਰ ਹੋਣ ਦਾ ਇੱਕ ਸੀਜ਼ ਫਾਇਰ ਹੋਣ ਦਾ ਇੱਕ ਵੀਡੀਓ ਆ ਗਿਆ ਸੀ ਲੋਕਾਂ ਦੇ ਸਾਹਮਣੇ, ਤੇ ਪਰ ਕਈ ਚੈਨਲਾਂ ਵੱਲੋਂ ਲੋਕਾਂ ਨੂੰ ਐਵੇਂ ਡਰਾਇਆ ਗਿਆ, ਜਿਵੇਂ ਕਿ ਕਈ ਜਗ੍ਹਾ ਤੇ ਫੇਕ ਖਬਰਾਂ ਆਈਆਂ ਕਈ ਚੈਨਲਾਂ ਵੱਲੋਂ ਰਾਤ, ਇੱਥੇ ਬੰਬ ਡਿੱਗ ਗਿਆ ਜੀ, ਇੱਥੇ ਉਹ ਹੋ ਗਿਆ ਜੀ, ਪਾਕਿਸਤਾਨ ਨੇ ਇੱਕ ਜੰਗਬੰਦੀ ਸ਼ੁਰੂ ਕਰਤੀ ਜੀ, ਇੱਥੇ ਚਾਰ ਵੀਹ ਧਮਾਕੇ ਹੋ ਗਏ ਜੀ, ਇੱਧਰ ਇੱਕ ਘਰੇ ਮਿਸਾਲ ਡਿੱਗ ਗਈ ਜੀ, ਇੱਧਰ ਉਹ ਹੋ ਗਿਆ ਜੀ, ਉਹ ਹੋ ਗਿਆ। ਬੜਾ ਰਾਤ ਚੈਨਲਾਂ ਨੇ ਘੱਟੋ ਘੱਟ ਮੈਂ ਕਹਿਣਾ ਲੋਕਾਂ ਨੂੰ ਡਰਾਉਣ ਦਾ ਇੱਕ ਕੰਮ ਚਲਾ ਰੱਖਿਆ, ਕਿਉਂਕਿ ਕਈ ਫੇਕ ਚੈਨਲ ਆ ਜਿਹੜੇ, ਉਹਨਾਂ ਦੀ ਗੱਲ ਕਰਦੇ ਆ, ਕਿਉਂਕਿ ਹੁਣ ਆਪਣੇ ਪੰਜਾਬ ਦੇ ਵਿੱਚ ਕੁਝ ਤਾਂ ਮਾਹੌਲ ਖਰਾਬ ਹੈਗਾ ਹੀ ਸੀ ਤੇ ਕੁਝ ਕੁ ਮੀਡੀਆ ਵਾਲਿਆਂ ਨੇ ਕਰਤਾ, ਜਿਵੇਂ ਕਿ ਜੋ ਲੋਕ ਆਵਾਜ਼ ਟੀਵੀ ਚੈਨਲ, ਮਨਿੰਦਰ ਸਿੱਧੂ ਪੱਤਰਕਾਰ ਅਕਸਰ ਲੋਕਾਂ ਦੇ ਸਾਹਮਣੇ ਖੁਲਾਸੇ ਕਰਦੇ ਆ, ਜਾਂ ਉਹਨਾਂ ਦਾ ਵੀ ਕਹਿਣਾ ਇਹ ਆ ਵੀ ਜਿਹੜੇ ਰਾਤ ਕਈ ਚੈਨਲਾਂ ਵੱਲੋਂ ਲੋਕਾਂ ਨੂੰ ਡਰਾਇਆ ਗਿਆ ਵੀ ਇੱਥੇ ਜੀ ਜੋ ਸੀਜ਼ ਫਾਇਰ ਹੋਣ ਦੇ ਕਾਰਨ ਪੰਜ ਵਜੇ ਇਹ ਐਲਾਨ ਸੀਗਾ। ਸੀਜ਼ ਫਾਇਰ ਹੋਣ ਤੋਂ ਬਾਵਜੂਦ ਵੀ ਪਾਕਿਸਤਾਨ ਨੇ ਇੱਥੇ ਅਟੈਕ ਕਰਤਾ ਜੀ, ਵੀਹ ਧਮਾਕੇ ਹੋ ਗਏ ਜੀ ਅੰਮ੍ਰਿਤਸਰ ਏਅਰਪੋਰਟ ਤੇ, ਤੇ ਸਿਰਸਾ ਦੇ ਵਿੱਚ ਜੀ ਇੱਕ ਧਮਾਕਾ ਹੋਇਆ, ਡਰੋਨ ਡਿੱਗ ਗਿਆ ਜੀ। ਬੜਾ ਲੋਕਾਂ ਨੂੰ ਡਰਾਇਆ ਇਹ ਮੀਡੀਆ ਵਾਲਿਆਂ ਨੇ। ਤਾਂ ਹੁਣ ਜਿਹੜੀਆਂ ਹੁਣ ਦੀਆਂ ਖਬਰਾਂ ਅੱਜ ਦੀਆਂ ਵੀ ਇੱਕ ਸ਼ੁਕਰ ਆ ਵਾਹਿਗੁਰੂ ਦਾ, ਦੋਨੇ ਪਾਸੋਂ ਜਿਹੜੀ ਜੰਗ ਲੱਗੀ ਸੀ ਇਹਦੇ ਵਿੱਚ ਨੁਕਸਾਨ ਭਾਰਤ ਨੂੰ ਵੀ ਸੀ ਤੇ ਉਧਰ ਪਾਕਿਸਤਾਨ ਨੂੰ ਵੀ ਹੈ। ਕਿਉਂਕਿ ਜੇ ਗੱਲ ਕਰੀਏ ਹੁਣ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਜੰਗ ਲੱਗੀ ਸੀ ਉੱਨੀ ਸੌ ਪੈਂਹਠ ਦੇ ਵਿੱਚ, ਉੱਨੀ ਸੌ ਪੈਂਹਠ ਤੇ ਜੋ ਉੱਨੀ ਸੌ ਇਕਹੱਤਰ ਤੇ ਉੱਨੀ ਸੌ ਬਹੱਤਰ ਦੇ ਵਿੱਚ ਕਈ ਜਗ੍ਹਾ ਕਈ ਵਾਰ ਜੰਗ ਲੱਗੀ, ਹਰ ਵਾਰ ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਆਪਾਂ ਇਹ ਹਰ ਦੋਨੇ ਦੇਸ਼ ਹੀ ਨਹੀਂ ਜੰਗ ਤਾਂ ਚਾਹੁੰਦੇ, ਕੋਈ ਨਹੀਂ ਜੰਗ ਚਾਹੁੰਦਾ, ਪਰ ਜਿਹੜੇ ਸਾਡੇ ਮੀਡੀਆ ਵਾਲੇ ਆ ਇਹ ਲੋਕਾਂ ਨੂੰ ਜਿਵੇਂ ਹਵਾ ਐਵੇਂ ਉਡਾਈ ਜਾਂਦੇ ਸੀ, ਇੱਥੇ ਇਹ ਹੋ ਗਿਆ ਜੀ, ਅੱਧਾ ਤਾਂ ਲੋਕਾਂ ਨੂੰ ਹੀ ਡਰਾਤਾ, ਅੱਧਾ ਕੁ ਕੁਝ ਤਾਂ ਹੈਗਾ ਸੀ। ਤੇ ਜਿਹੜਾ ਕਿ ਹੁਣ ਜੇ ਕਹੀਏ ਜੰਮੂ ਕਸ਼ਮੀਰ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਗੋਲੀਆਂ ਚੱਲੀਆਂ ਸੀ ਤੇ ਨੌ ਵਜੇ ਤੋਂ ਬਾਅਦ ਉਹ ਵੀ ਬੰਦ ਹੋ ਗਿਆ ਸੀ। ਉਹ ਤੋਂ ਬਾਅਦ ਦੀਆਂ ਖਬਰਾਂ ਹਵਾ ਐਵੇਂ ਉਡਾਈ ਹੈ ਕਈ ਚੈਨਲਾਂ ਬੰਨਿਓ, ਤਾਂ ਇਹ ਪੰਜਾਬ ਦੇ ਕਈ ਚੈਨਲ ਆ ਜਿਹੜੇ ਕਿ ਬਈ ਫੇਕ ਨਿਊਜ਼ ਪਾਉਂਦੇ ਆ। ਤਾਂ ਇਹ ਆਪਾਂ ਇੰਨੀ ਕੁ ਅਪੀਲ ਕਰ ਦਈਏ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਕਰਦੇ ਆ। ਜਿਵੇਂ ਹੁਣ ਦੀਆਂ ਖਬਰਾਂ ਇਹ ਵੀ ਪਾਕਿਸਤਾਨ ਤੇ ਇੰਡੀਆ ਦੀ ਜੰਗ ਜੋ ਰੁਕ ਚੁੱਕੀ, ਜਿਹੜਾ ਕਿ ਹੁਣ ਅਮਰੀਕਾ ਟਰੰਪ ਆ ਜੋ ਉੱਥੋਂ ਦਾ ਰਾਸ਼ਟਰਪਤੀ, ਡੋਨਾਲਡ ਟਰੰਪ ਦਾ ਇੱਕ ਫੈਸਲਾ ਸੀ, ਦੋਨੇ ਦੇਸ਼ਾਂ ਦਾ ਸਮਝੌਤਾ ਕਰਵਾਇਆ ਗਿਆ ਸੀ ਤੇ ਉਦੋਂ ਬਾਅਦ ਸਮਝੌਤਾ ਕਰਾਉਣ ਤੋਂ ਬਾਅਦ ਦੇ ਵੀ ਵਿੱਚ ਵੀ ਇੱਕ ਦੋ ਜੋ ਹਮਲੇ ਹੋਏ ਆ ਪੰਜਾਬ ਤੇ ਸਾਡੇ ਭਾਰਤ ਦੇ ਉੱਤੇ ਪਾਕਿਸਤਾਨ ਨੇ, ਕਿਉਂਕਿ ਇੱਕ ਇਹ ਦੱਸਿਆ ਜਾਂਦਾ ਹੁਣ ਜਿਵੇਂ ਹਰ ਵੀਡੀਓ 'ਚ ਹੀ ਕਹਿਣਾ ਹੁੰਦਾ ਮੈਂ ਵੀ ਇੱਕ ਕਾਇਰ ਦੇਸ਼ ਆ, ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਪਰ ਹੁਣ ਹੁਣ ਇੱਕ ਵਾਰ ਜੰਗ ਜੋ ਰੁਕ ਚੁੱਕੀ ਆ ਤੇ ਕਹਿਣ ਦਾ ਮਤਲਬ ਹੁਣ ਫੇਕ ਨਿਊਜ਼ ਕਿਸੇ ਦੀ ਸੁਣ ਕੇ ਉਹ ਖਬਰਾਂ ਤੇ ਨਾ ਜਾਇਆ ਕਰੋ, ਕਿਉਂਕਿ ਵਿੱਚ ਮੀਡੀਆ ਇਹੋ ਜਿਹਾ ਵੀ ਪਿਆ ਗਾ ਜਿਹੜੇ ਲੋਕਾਂ ਨੂੰ ਬਿਨਾਂ ਫਾਲਤੂ ਡਰਾਈ ਜਾਂਦੇ ਆ। ਜਿਵੇਂ ਕਿ ਹੁਣ ਮਨਿੰਦਰ ਸਿੱਧੂ ਪੱਤਰਕਾਰ ਆ, ਜੋ ਅਕਸਰ ਉਹ ਹਰ ਰੋਜ਼ ਲੋਕਾਂ ਦੇ ਖੁਲਾਸੇ ਕਰਦੇ ਆ, ਕਈ ਚੈਨਲਾਂ ਦੇ ਖੁਲਾਸੇ ਕਰੇ ਉਹਨਾਂ ਨੇ ਵੀ ਕਈ ਚੈਨਲ ਆ ਜਿਹੜੇ ਤਾਂ ਇਹ ਫੇਕ ਲੋਕਾਂ ਨੂੰ ਜੋ ਗਲਤ ਨਿਊਜ਼ ਪਾ ਰਹੇ ਆ ਤੇ ਲੋਕਾਂ ਨੂੰ ਐਵੇਂ ਹਵਾ ਉਡਾ ਰਹੇ ਆ, ਤਾਂ ਇਹ ਬਈ ਕਈ ਚੈਨਲਾਂ ਦੇ ਖੁਲਾਸੇ ਕੀਤੇ ਆ। ਤਾਂ ਇਸ ਕਰਕੇ ਜੋ ਹੁਣ ਦੀਆਂ ਖਬਰਾਂ ਜਾਣਕਾਰੀ ਆਪਣੇ ਭੈਣ ਭਰਾਵਾਂ ਵਾਸਤੇ ਇਹੀ ਪਹੁੰਚਾਈ ਆਪਾਂ ਵੀ ਜਿਹੜਾ ਕਿ ਜੋ ਘੰਟਾ ਪਹਿਲਾਂ ਦੀਆਂ ਖਬਰਾਂ ਆਈਆਂ ਉਹਦੇ ਵਿੱਚ ਦੱਸਿਆ ਜਾਂਦਾ ਕਿ ਹੁਣ ਜੰਗ ਜੋ ਰੁਕ ਚੁੱਕੀ ਇੱਕ ਵਾਰ, ਤੇ ਜਿਹਦੇ ਵਿੱਚ ਹੁਣ ਕਹਿਣ ਦਾ ਮਤਲਬ ਜਿਹੜਾ ਭਾਰਤ ਤੇ ਪਾਕਿਸਤਾਨ ਵੱਲੋਂ ਵਾਧਾ ਨਹੀਂ ਹੋਊਗਾ, ਕਿਉਂਕਿ ਡੋਨਾਲਡ ਟਰੰਪ ਦਾ ਵੀ ਇਹ ਕਹਿਣਾ ਜਿਹੜਾ ਕਿ ਅਮਰੀਕਾ ਦਾ ਰਾਸ਼ਟਰਪਤੀ ਹੈ। ਤਾਂ ਬਈ ਇੱਕ ਵਾਰ ਜਿਹੜਾ ਮਾਮਲਾ ਥੰਮ ਗਿਆ, ਤਾਂ ਹੁਣ ਅਪੀਲ ਇੰਨੀ ਕੁ ਕਰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਜਿਹੜੇ ਫੇਕ ਚੈਨਲ ਬਈ ਨਿਊਜ਼ ਆ ਰਹੇ ਆ, ਇਹ ਚੈਨਲਾਂ ਤੇ ਨਾ ਜਾਇਆ ਕਰੋ, ਕਿਉਂਕਿ ਕਈ ਚੈਨਲ ਕੁਝ ਕੁ ਫੇਕ ਆ, ਵਿੱਚ ਚੰਗੇ ਵੀ ਆ, ਜਿਵੇਂ ਲੋਕ ਆਵਾਜ਼ ਟੀਵੀ ਚੈਨਲ, ਤਾਂ ਇੱਕ ਟਹਿਣਾ ਜੋ ਸਰਵਣ ਸਿੰਘ ਟਹਿਣਾ, ਇਹ ਵੀ ਵਧੀਆ ਸੱਚ ਦੇ ਆਧਾਰ ਤੇ ਪਾਉਂਦਾ ਖਬਰਾਂ, ਤੇ ਕਈ ਚੈਨਲ ਫੇਕ ਪਾਉਂਦੇ ਆ, ਉਹਨਾਂ ਤੋਂ ਬਚੋ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।